ਬਾਕੀ ਵੀਡੀਓ ਤਾਂ ਬਿਨਾਂ ਕਹੇ ਸ਼ੇਅਰ ਕਰ ਦਿੰਦੇ ਆ, ਪਰ ਜਦੋਂ ਧਾਰਮਿਕ ਰੀਲ ਅੱਗੇ ਆਉਂਦੀ ਹੈ, ਜਦੋਂ ਕੋਈ ਵਧੀਆ ਰੀਲ ਅੱਗੇ ਆਉਂਦੀ ਹੈ, ਉਹਨੂੰ ਆਪਾਂ ਸ਼ੇਅਰ ਕਰਦੇ ਨਹੀਂ। ਅੱਜ ਜਿਹੜੇ ਸੱਚੇ ਦਿਲ ਨਾਲ ਪਿਆਰ ਕਰਦੇ ਆ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੂੰ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਨਹੀਂ ਕਿ ਗਲਤ ਰੀਲਾਂ ਤੇ ਹਮੇਸ਼ਾ ਮਿਲੀਅਨ ਵਿਊ ਲਿਆਣੇ ਆ, ਧਾਰਮਿਕ ਰੀਲਾਂ ਜ਼ਿਆਦਾ ਵੇਖਿਆ ਕਰੋ। ਜੇ ਫੋਨ ਚਲਾਉਣਾ ਤਾਂ ਵਧੀਆ ਲਈ ਚਲਾਓ, ਮਾੜੇ ਕੰਮਾਂ ਲਈ ਨਹੀਂ। ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਤੇ ਮਿਹਰ ਕਰਨ, ਸਾਰਿਆਂ ਤੇ ਕਿਰਪਾ ਕਰਨ ਆਪਣੀ, ਸਾਰੇ ਆਪਣੇ ਘਰਾਂ 'ਚ ਖੁਸ਼ ਰਹਿਣ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।
ਆਪਾਂ ਤਾਂ ਫੈਨ ਆ ਸਿਰਫ ਬਾਬਾ ਦੀਪ ਸਿੰਘ ਜੀ ਦੇ, ਉਹਨਾਂ ਤੋਂ ਵੱਡਾ ਕੋਈ ਨਹੀਂ ਹੈਗਾ। ਸਾਡੇ ਲਈ ਸਭ ਕੁਝ ਉਹੀ ਹੈ। ਸਵੇਰੇ ਉੱਠਦੇ ਹੀ ਰਾਤੀ ਸੌਣ ਵੇਲੇ ਸਾਰਾ ਦਿਨ ਹੀ ਬਾਬਾ ਦੀਪ ਸਿੰਘ ਨੂੰ ਨਾਲ ਲੈ ਕੇ ਚੱਲੀਦਾ, ਹੋਰ ਕਿਸੇ ਦੀ ਲੋੜ ਹੀ ਨਹੀਂ ਪੈਂਦੀ। ਇੱਥੇ ਉਹਨਾਂ ਤੋਂ ਵੱਡੀ ਸ਼ਕਤੀ ਕੋਈ ਨਹੀਂ ਹੈਗੀ ਜਿਹੜੀ ਤੁਹਾਨੂੰ ਬਚਾਉਂਦੀ ਹੈ। ਬਾਬਾ ਦੀਪ ਸਿੰਘ ਦਾ ਨਾਮ ਤਾਂ ਖਜ਼ਾਨਿਆਂ ਦਾ ਘਰ ਹੈ। ਜਿੰਨੀ ਵਾਰ ਦਿਨ ਚ ਲਓਗੇ, ਉਨੇ ਤੁਹਾਡੇ ਘਰ 'ਚ ਖਜ਼ਾਨੇ ਭਰੀ ਜਾਣਗੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਪਰਵਾਹ ਨਾ ਕਰਿਆ ਕਰੋ ਸਮੇਂ ਦੀ। ਸਮਾਂ ਬਦਲਦੇ ਦੇਰ ਨਹੀਂ ਲੱਗਣੀ। ਤੇ ਜਿਸ ਦਿਨ ਜ਼ਿੰਦਗੀ 'ਚ ਬਾਬਾ ਦੀਪ ਸਿੰਘ ਦਾ ਸਹਾਰਾ ਲੈ ਲਿਆ ਨਾ ਤੁਸੀਂ, ਤੁਹਾਨੂੰ ਇੱਥੇ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ, ਕੋਈ ਵੀ ਹਾਲਾਤ, ਕੋਈ ਵੀ ਇਨਸਾਨ ਕੁਝ ਵੀ ਨਹੀਂ ਤੋੜ ਸਕਦਾ ਤੁਹਾਨੂੰ। ਤੁਹਾਡਾ ਦਿਲ ਕਦੇ ਟੁੱਟੇਗਾ ਹੀ ਨਹੀਂ, ਕਿਉਂਕਿ ਦਿਲ ਤੁਸੀਂ ਬਾਬਾ ਦੀਪ ਸਿੰਘ ਨੂੰ ਦੇ ਦਿੱਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।